ਜਿਵੇਂ ਕਿ ਤੁਹਾਨੂੰ ਪਤਾ ਕਿ ਇੰਟਰਨੈਟ ਉੱਤੇ ਇੱਕ ਕੰਟਰੋਵਰਸੀ ਚੱਲ ਰਹੀ ਸੀ Sukh ratia ਤੇ Manjeet Kaur ਦੀ, ਜੋ ਕਿ ਇੱਕ ਦੂਜੇ ਨੂੰ ਲਾਈਵ ਹੋ ਕੇ ਕਾਫੀ ਗਾਲਾਂ ਵੀ ਕੱਢਦੇ ਸੀ ਤੇ ਇੱਕ ਦੂਜੇ ਦੀ ਫੈਮਿਲੀ ਦੇ ਨੰਬਰ ਵੀ ਦੋਨਾਂ ਨੇ ਸੋਸ਼ਲ ਮੀਡੀਆ ਉੱਪਰ ਸ਼ੇਅਰ ਕੀਤੇ ਹੋਏ ਸੀ। ਜਿਸ ਤੋਂ ਬਾਅਦ ਇਹ ਗਾਲਾਂ ਵਾਇਰਲ ਹੋਣ ਤੋਂ ਬਾਅਦ ਇਹ ਗੱਲ ਪਹੁੰਚਦੀ ਹੈ Amri'tpal Singh Mehron ਕੋਲ। ਜਦੋਂ ਉਹਨਾਂ ਕੋਲ ਇਹ ਗੱਲ ਪਹੁੰਚਦੀ ਹੈ ਤੇ ਉਹਨਾਂ ਨੇ ਸਿੱਧੀ ਸਿੱਧੀ ਇੱਕ ਪੋਸਟ ਪਾ ਕੇ ਇਹਨਾਂ ਦੋਨਾਂ ਨੂੰ ਚੇਤਾਵਨੀ ਦਿੱਤੀ ਹੈ। ਅੰਮ੍ਰਿਤਪਾਲ ਸਿੰਘ ਨੇ ਜੋ ਪੋਸਟ ਪਾਈ, ਉਹਨਾਂ ਵਿੱਚ ਲਿਖਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਭੈਣਾਂ ਨੂੰ ਤੇ ਪੇਜਾਂ ਵਾਲਿਆਂ ਨੂੰ ਬੇਨਤੀ ਆ, ਇੱਕ ਮਸਲਾ ਜੋ ਮਨਜੀਤ ਕੌਰ ਤੇ Sukh ratia ਦਾ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ, ਜਿਸ ਵਿੱਚ ਸ਼ਰੇਆਮ ਗਾਲਾਂ ਤੇ ਇੱਕ ਦੂਜੇ ਦੀਆਂ ਨਿੱਜੀ ਤਸਵੀਰਾਂ ਵਾਇਰਲ ਕੀਤੀਆਂ ਜਾ ਰਹੀਆਂ ਸਨ, ਜਿਨ੍ਹਾਂ ਕਰਕੇ ਸੋਸ਼ਲ ਮੀਡੀਆ ਤੇ ਗੰਦ ਪੈ ਰਿਹਾ ਸੀ ਤੇ ਸੋਸ਼ਲ ਮੀਡੀਆ ਵਰਤ ਰਹੇ ਬੱਚੇ ਤੇ ਗਲਤ ਅਸਰ ਪੈ ਰਿਹਾ ਸੀ। ਇਸ ਕਰਕੇ ਮਨਜੀਤ ਕੌਰ ਤੇ Sukh ratia ਨੂੰ ਸੋਸ਼ਲ ਮੀਡੀਆ ਤੋਂ ਇਹ ਸਭ ਬੰਦ ਕਰਨ ਲਈ ਕਿਹਾ ਸੀ ਤੇ ਉਹਨਾਂ ਨੇ ਗੱਲ ਨੂੰ ਮੰਨਿਆ। ਕਿਰਪਾ ਕਰਕੇ ਜੋ ਜੋ ਪੇਜਾਂ ਵਾਲੇ ਵੀਰਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ, ਦੋਨਾਂ ਪਰਿਵਾਰਾਂ ਦੇ ਨਿੱਜੀ ਨੰਬਰ ਲੀਕ ਕੀਤੇ, ਬੇਨਤੀ ਆ ਹਟਾਏ ਜਾਣ। ਬੇਨਤੀ ਕਰਤਾ Amri'tpal Singh Mehron। ਇਹ ਵਾਲੀ ਪੋਸਟ Sukh ratia ਤੇ ਮਨਜੀਤ ਕੌਰ ਨੇ ਆਪਣੇ ਇੰਸਟਾਗ੍ਰਾਮ ਉੱਪਰ ਵੀ ਸ਼ੇਅਰ ਕੀਤੀ ਹੈ। ਬਾਕੀ ਤੁਸੀਂ Amri'tpal Singh Mehron ਦੀ ਇਸ ਪੋਸਟ ਬਾਰੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਹਿਮਤ ਹੋ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।